ਮੰਨ ਲਓ ਤਿੰਨ ਚਾਰ ਚਾਰ ਸੌ ਅੰਡਾ ਹੀ ਲਾ ਲਓ ਤੁਸੀਂ।
ਪੰਜ ਸੌ ਮੁਰਗੀ ਚਾਰ ਸੌ ਅੰਡਾ ਦੇ ਦਿੰਦੀ ਹੈ ਰੋਜ਼ ਦਾ?
ਹਾਂ, ਡੇਲੀ ਦਾ ਚਾਰ ਸੌ ਅੰਡਾ ਦੇ ਹੀ ਜਾਂਦੀ ਹੈਗੀ।
ਠੀਕ ਹੈ, ਤੇ ਕਿੰਨੇ ਦੇ ਕਹਿੰਦਾ?
ਅੰਡਾ ਉਹ ਵੀਹ ਰੁਪਏ ਵਿਕ ਜਾਂਦਾ ਗਾ, ਜੇ ਟਰੇਆਂ ਦੇ ਹਿਸਾਬ ਨਾਲ ਤਾਂ ਪੰਦਰਾਂ ਰੁਪਏ ਵੀ ਰਹਿ ਜਾਂਦਾ ਗਾ।
ਕਿ ਅਸੀਂ ਤੇ ਮਿਹਨਤ ਕਰ ਸਕਦੇ ਹਾਂ, ਕਿੰਨੀ ਕੁ ਅਸੀਂ ਲੇਬਰ।
ਜੇ ਕਮਾਈ ਕਰਨੀ, ਖਰਚਾ ਤਾਂ ਕਰਨਾ ਹੀ ਪੈਣਾ।
ਹਾਂ ਵੀ ਨਹੀਂ, ਕਈ ਵਾਰ ਅਗਲਾ ਕਹਿੰਦਾ ਕੰਮ 'ਚ, ਜਿਵੇਂ ਆਪਾਂ ਇੱਕ ਤਾਂ ਕਹਿੰਦਾ ਵੀ ਇਹਦੇ 'ਚ ਮੌਜ ਆ ਹਨਾ, ਕੋਈ ਕਿਸੇ ਦੇ ਹੈ ਖੈ ਨਹੀਂ ਹੈਗੀ ਗੀ ਹਨਾ, ਪੈਸਾ ਤਾਂ ਚੱਲ।
ਹਾਂ ਜੀ, ਉਹ ਇਹਦੇ ਵਿੱਚ ਉਹ ਕਿਸੇ ਥੱਲੇ ਲੱਗ ਕੇ ਰਹਿਣਾ ਬਹੁਤ ਔਖਾ ਹੈਗਾ।
ਹੂੰ।
ਬਾਰਾਂ ਹਜ਼ਾਰ ਰੁਪਏ 'ਚ ਕਿਸੇ ਦੇ ਥੱਲੇ ਲੱਗ ਕੇ ਕੰਮ ਕਰਨਾ।
ਤੇ ਜਾਣਾ ਆਉਣਾ ਸਭਾ ਰਿਸਕ ਹਨਾ।
ਜਾਣਾ ਆਉਣਾ ਰੋਜ਼ ਦਾ ਤੀਹ ਪੈਂਤੀ ਕਿਲੋਮੀਟਰ ਵਾਟ ਪੈਂਦਾ ਗਾ।
ਇਹ ਆ ਗਏ ਫੀਡਰ ਸੁਖਪਾਲ ਹਨਾ?
ਹਾਂ, ਇਹ ਫੀਡਰ ਹੈ ਜੀ।
ਫੀਡਰ ਆ ਗਏ, ਤੇ ਘੱਟ ਜਗ੍ਹਾ ਨੂੰ ਕਿਵੇਂ ਮੈਨੇਜ ਕੀਤਾ ਵਾ ਸੁਖਪਾਲ ਨੇ ਹਨਾ। ਵੀਡੀਓ ਲੰਮੀ ਦੋਸਤੋ ਜ਼ਰੂਰ ਹੋ। ਜਿਹੜਾ ਆਪਾਂ ਮੁਰਗੀ ਫਾਰਮ ਪਾਇਆ, ਸੁਖਪਾਲ ਦੀ ਵੀਡੀਓ ਵੀ ਪਾਵਾਂਗੇ ਦੋਸਤੋ, ਮੁਰਗੀਆਂ ਦੇ ਕੋਲੇ ਸੇਲ ਨੇ ਹਨਾ, ਤੇ ਵੀਡੀਓ ਜਾ ਕੇ ਦੇਖ ਲਓ ਤੁਸੀਂ। ਪੰਜ ਸੌ ਦੀ ਮੁਰਗੀ ਤੇ ਸੱਤ ਸੌ ਦਾ ਮੁਰਗਾ ਵੇਚੀ ਜਾਂਦਾ, ਆਂਡੇ ਵੀ ਵੇਚਦਾ ਸੁਖਪਾਲ। ਇਹਦਾ ਕਦੋਂ ਕੀੜਾ ਉੱਠਿਆ ਸੀਗਾ, ਕਦੋਂ ਸ਼ੁਰੂ ਕੀਤਾ ਸੀ ਇਹ?
ਇਹਦਾ ਊਂ ਤਾਂ ਸਾਨੂੰ ਚਾਰ ਪੰਜ ਸਾਲਾਂ ਦੇ ਸ਼ੌਂਕ ਸੀਗਾ ਵੀ ਇਹ ਕੰਮ ਕਰਨਾ ਹੀ ਹੈਗਾ, ਪਰ ਹੁਣ ਸਾਨੂੰ ਦੋ ਸਾਲ ਫਿਰ ਵੀ ਹੋ ਗਏ।
ਹੂੰ। ਵੀ ਵੱਡੇ ਪੱਧਰ ਤੇ ਕਰੀ ਜਾਂਦਾ।
ਹਾਂ ਜੀ, ਹੁਣ ਇਦੋਂ ਹੋਰ ਵੀ ਵੱਡੇ ਪੱਧਰ 'ਤੇ ਗਾਹਾਂ ਨੂੰ ਕਰਨਾ ਹੈ, ਹੋਰ ਵਧਾਉਣਾ ਹੈ ਜੀ।
ਠੀਕ ਆ, ਠੀਕ ਆ। ਤੇ ਇਹ ਤੇ ਖਰਚਾ ਵਗੈਰਾ ਕਿੰਨਾ ਕੁ ਆਇਆ ਜਦੋਂ ਸ਼ੁਰੂ ਕੀਤਾ?
ਇਹ ਸਾਰਾ ਆਪਣਾ ਇਹ ਡੇਢ ਕਿੱਲੇ ਦੇ ਲਵੇ ਲਵੇ ਬਾਉਂਡਰੀ ਮਾਰੀ ਹੋਈ ਹੈਗੀ ਤੇ ਹਾਂ
ਨਾਲੇ ਤਾਂ ਵੀ ਬਾਗ ਨੂੰ ਸੇਫਟੀ ਆ ਗਈ, ਨਾਲੇ ਉਹਦੇ ਵਿੱਚ ਮੁਰਗੇ ਛੱਡ ਤੇ। ਹੁਣ ਤਾਂ ਆਹ ਠੇਕੇ ਤੇ ਦਿੱਤਾ ਕਰਕੇ ਸੁਖਪਾਲ ਨੇ ਥੋੜਾ ਜਿਹਾ ਥਾਂ ਅੱਡ ਕਰ ਲੈਣਾ ਸੁਖਪਾਲ, ਤੇ ਫੀਡ ਵਗੈਰਾ ਦਾ ਖਰਚਾ ਇਹਦਾ ਬਚ ਜਾਂਦਾ ਹੈਗਾ।
ਹਾਂ ਹਾਂਜੀ।
ਇਹਦੀ ਆਮਦਨ ਦੀ ਸੁਖਪਾਲ ਜੇ ਗੱਲ ਕਰੀਏ ਮੋਟੀ ਜਿਹੀ ਆਪਾਂ, ਚੱਲ ਜਿਹੜੀ ਇਨਵੈਸਟਮੈਂਟ ਹੋ ਗਈ ਯਾਰ ਉਹਨੂੰ ਤਾਂ ਆਪਾਂ ਵੇਚਦੇ ਨਹੀਂ ਹੁੰਦੇ, ਕਿਉਂ ਇਨਵੈਸਟਮੈਂਟ ਹੋ ਗਈ ਉਹ ਤਾਂ ਇੱਟ ਵੱਟਾ ਸਾਰਾ ਕੁਛ ਸਾਰਾ ਕੁਛ ਲੋਹਾ ਆਪਣੇ ਕੋਲੇ ਰਹਿ ਜਾਂਦਾ ਹਨਾ।
ਹਾਂਜੀ ਹਾਂਜੀ।
ਆਪਾਂ ਦੇਖਣੀ ਹੁੰਦੀ ਆਮਦਨ, ਠੀਕ ਆ। ਜਿਵੇਂ ਹੁਣ ਤੂੰ ਕਹਿੰਦਾ ਪੰਜ ਸੌ ਮੁਰਗੀ ਆ, ਪੰਜ ਸੌ ਮੁਰਗੀ ਚੋਂ ਆਪਾਂ ਕਿੰਨੇ ਕੁ ਦਾ ਅੰਡਾ ਸੇਲ ਕਰ ਸਕਦੇ ਜਦੋਂ ਅੰਡੇ ਤੇ ਆ ਜਾਂਦੀ ਹੈ ਮੁਰਗੀ?
ਅੰਡਾ ਰੋਜ਼ ਦਾ ਮੰਨ ਲਓ ਤਿੰਨ ਚਾਰ ਚਾਰ ਸੌ ਅੰਡਾ ਹੀ ਲਾ ਲਓ ਤੁਸੀਂ।
ਪੰਜ ਸੌ ਮੁਰਗੀ ਚਾਰ ਸੌ ਅੰਡਾ ਦੇ ਦਿੰਦੀ ਹੈ ਰੋਜ਼ ਦਾ?
ਹਾਂ, ਡੇਲੀ ਦਾ ਚਾਰ ਸੌ ਅੰਡਾ ਦੇ ਹੀ ਜਾਂਦੀ ਹੈਗੀ।
ਠੀਕ ਆ। ਤੇ ਕਿੰਨੇ ਦੇ ਕਿੰਨਾ ਟਾਈਮ ਦੇ ਦਿੰਦੀ ਇਹ?
ਇਹ ਮੰਨ ਲਓ ਵਿਕਦਾ ਸਿਆਲ ਸਿਆਲ ਵਿਕਦਾ ਆਪਣਾ ਜ਼ਿਆਦਾ, ਉਹ ਤੋਂ ਬਾਅਦ ਅਸੀਂ ਫੇਰ ਮੁਰਗੀਆਂ ਸੇਲ ਕਰ ਦਿੰਦੇ ਹੈਗੇ, ਫੇਰ ਬੱਚਾ ਪਾਉਣੇ ਗਾਹਾਂ ਲਿਆ ਕੇ।
ਠੀਕ ਆ। ਵੀ ਮੰਨ ਲਓ ਮੁਰਗੀਆਂ ਦਾ ਮੁਰਗੀ ਖਰਚਾ,
ਹਾਂ, ਮੁਰਗੀ ਦਾ ਮੁਰਗੀ ਦਾ ਵਿਕੀ ਜਾਣਾ ਹੁਣ ਤਾਂ।
ਮੰਨ ਲਓ ਆਪਾਂ ਜੇ ਦੋ ਸੌ ਦੀ ਮੁਰਗੀ ਲੈ ਲਈ, ਉਹਨੇ ਪੰਜ ਸੌ ਦੀ ਤਾਂ ਵਿਕੀ ਜਾਣਾ, ਤੇ ਜਿਹੜੀ ਉਹ ਕੱਢ ਲਓ, ਜਿਹੜਾ ਤਿੰਨ ਸੌ ਰੁਪਏ ਬਚ ਗਿਆ ਉਹਦੀ ਫੀਡ ਦੀ ਆ- ਕੱਢ ਲਓ ਸਾਰਾ ਖਰਚਾ।
ਹਾਂਜੀ ਹਾਂਜੀ।
ਤੇ ਆਂਡਾ ਕੀ ਰੇਟ ਵਿਕ ਜਾਂਦਾ?
ਅੰਡਾ ਉਹ ਵੀਹ ਰੁਪਏ ਵਿਕ ਜਾਂਦਾ ਗਾ, ਜੇ ਟਰੇਆਂ ਦੇ ਹਿਸਾਬ ਨਾਲ ਤਾਂ ਪੰਦਰਾਂ ਰੁਪਏ ਵੀ ਰਹਿ ਜਾਂਦਾ ਗਾ।
ਵੀ ਜੇ ਇਕੱਠੀ ਟਰੇ ਦੇ ਸਾਢੇ ਚਾਰ ਸੌ ਦਿੰਦੇ ਹੋਗੇ।
ਹਾਂਜੀ।
ਠੀਕ ਆ। ਲੈ ਦੋਸਤੋ, ਜੇ ਕਿਸੇ ਨੂੰ ਮੰਨ ਲਓ ਵਧੀਆ ਆਂਡੇ ਦੀ ਦੇਸੀ ਕਹਿ ਸਕਦੇ ਆ, ਥੋੜੀ ਘਣੀ ਫੀਡ ਵੀ ਸੁਖਪਾਲ ਪਾਉਂਦਾ, ਆਪਾਂ ਐਵੇਂ ਝੂਠ ਨਹੀਂ ਬੋਲਦੇ ਵੀ ਇਕੱਲੇ ਬਾਗ ਤੇ ਇਹ ਕੰਮ ਹਨਾ। ਜਿੰਨੀ ਕੁ ਉਹਨਾਂ ਨੂੰ ਲੋੜ ਹੁੰਦੀ ਆ ਉਨੀ ਫੀਡ ਖਾ ਲੈਂਦੇ ਆ, ਬਾਕੀ ਥੱਲੋਂ ਕੀੜਾ ਮਕੌੜਾ ਸਾਰਾ ਲਸਣ ਲੱਪਾ ਸੁਖਪਾਲ ਹਨਾ, ਵੀ ਮੰਨ ਲਓ ਇੱਕ ਤਰ੍ਹਾਂ ਦਾ ਆਰਗੈਨਿਕ ਆਂਡਾ ਕਹਿ ਸਕਦੇ ਆ।
ਅਮਰੂਦ ਅਨਾਰ ਸਭ ਕੁਛ ਹੀ ਖਾਈ ਜਾਂਦੇ ਵਿੱਚ ਫਿਰਦੇ।
ਹਾਂ, ਸਭ ਕੁਝ ਹੀ ਖਾਈ ਜਾਂਦੇ ਆ, ਤੇ ਥੋੜੀ ਘਣੀ ਫੀਡ ਦੇਣੀ ਪੈਂਦੀ ਹੈ, ਕਿਉਂਕਿ ਹੁਣ ਜਿਹੜੀਆਂ ਇਹ ਚੀਜ਼ਾਂ ਆ ਗਈਆਂ ਨਾ, ਜਿਵੇਂ ਆਪਾਂ ਕਹਿੰਦੇ ਹੈਗੇ ਆ ਸਪੈਸ਼ਲ ਆਂਡਿਆਂ ਵਾਲੀਆਂ ਚੀਜ਼ਾਂ ਆ ਗਈਆਂ, ਇਹਨਾਂ ਨੂੰ ਥੋੜੀ ਘਣੀ ਫੀਡ ਦੀ ਲੋੜ, ਕੈਲਸ਼ੀਅਮ ਵਗੈਰਾ ਦੀ ਲੋੜ ਪੈਂਦੀ ਆ। ਬਾਕੀ ਖਰਚਾ ਘੱਟ ਜਾਂਦਾ ਥੱਲੇ, ਮੰਨ ਲਓ ਕੱਖ ਕੰਡਾ ਖਾਈ ਜਾਂਦੀਆਂ, ਅਮਰੂਦ ਸਾਰਾ ਕੁਝ ਹੀ ਖਾਈ ਜਾਂਦੀਆਂ, ਬਾਗ ਚ ਏ ਟੂ ਜ਼ੈਡ ਚੀਜ਼ਾਂ ਖਾਈ ਜਾਂਦੀਆਂ ਨੇ। ਤੇ ਇਹਦਾ ਤੁਸੀਂ ਇਹਦਾ ਵੀ ਹਿਸਾਬ ਲਾ ਕੇ ਦੇਖ ਲਓ ਆਪਦਾ ਖਰਚਾ ਕੱਢ ਕੇ ਨਾ। ਜੇ ਆਪਾਂ ਕਿਸੇ ਨੂੰ ਸੁਖਪਾਲ ਇੱਥੇ ਕਹਿ ਦਿੰਦੇ ਵੀ ਇੰਨੀ ਆਮਦਨ, ਅਗਲਾ ਕਹਿੰਦਾ ਵੀ ਖਰਚਾ ਵੀ ਹੋਊ। ਉਹ ਜੇ ਚੀਜ਼ ਚੀਜ਼ ਦੋਸਤੋ ਤੁਸੀਂ ਦੇਖਣੀ ਹੁੰਦੀ ਆ, ਵੀ ਆਹ ਚੀਜ਼ 'ਚ ਕਿੰਨੀ ਕੁ ਆਮਦਨ ਆ, ਕਿੰਨੀ ਕੁ ਅਸੀਂ ਇਹਤੇ ਮਿਹਨਤ ਕਰ ਸਕਦੇ ਹਾਂ, ਕਿੰਨੀ ਕੁ ਅਸੀਂ ਲੇਬਰ।
ਉਹਦੇ ਕਮਾਈ ਕਰਨੀ, ਖਰਚਾ ਤਾਂ ਕਰਨਾ ਹੀ ਪੈਣਾ ਗਾ।
ਹਾਂ ਵੀ ਨਹੀਂ, ਕਈ ਵਾਰ ਅਗਲਾ ਕਹਿੰਦਾ ਯਾਰ ਲੇਬਰ ਵੀ ਪੈਂਦੀ ਹੋਊ, ਫੀਡ ਵੀ ਖਾਂਦੀ ਹੋਊ।
ਹੂੰ।
ਜੇ ਹੁਣ ਸੁਖਪਾਲ ਨੇ ਤੁਹਾਨੂੰ ਸਿੱਧੀ ਗੱਲ ਦੱਸਤੀ ਵੀ ਦੋ ਸੌ ਦੀ ਮੁਰਗੀ ਲਿਆ ਕੇ ਪੰਜ ਸੌ ਦੀ ਉਹਨੂੰ ਗਾਹਾਂ ਸੇਲ ਕਰ ਦਿੰਦੇ ਆ, ਠੀਕ ਆ। ਬਾਕੀ ਆਂਡੇ ਦੀ ਬਚਤ ਲਾ ਲਓ, ਦੋ ਤਿੰਨ ਸੌ ਰੁਪਏ ਉਹਦੇ ਚੋਂ ਬਚ ਜਾਂਦਾ, ਉਹ ਫੀਡ ਦਾ ਖਰਚਾ ਹੁੰਦਾ। ਤਾਂ ਹਰ ਇੱਕ ਚੀਜ਼ 'ਚ ਅਰਥ ਹੀ ਆ ਦੋਸਤੋ, ਲੁੱਟ ਤਾਂ ਸੁਖਪਾਲ ਕਿਸੇ ਚੀਜ਼ 'ਚ ਹੁੰਦੀ ਨਹੀਂ ਹਨਾ।
ਨਹੀਂ, ਲੁੱਟ ਕਿਸੇ ਕੰਮ 'ਚ ਨਹੀਂ ਗੀ।
ਹਾਂ
ਬਾਕੀ ਬੱਚੇ ਹੀ ਪਾਇਆ ਸੀ ਐਤਕੀ ਤਾਂ ਆਪਾਂ ਇਹ।
ਠੀਕ ਆ, ਬੱਚਾ ਵੀ ਇਸ ਰੇਟ 'ਚ ਹੀ ਆਇਆ ਹੋਊਗਾ।
ਬੱਚਾ ਉਦੋਂ ਆਪਾਂ ਨੂੰ ਪਚਵੰਜਾ ਰੁਪਏ ਪਿਆ ਸੀਗਾ ਤੇ ਪੰਜ ਮਹੀਨੇ ਆਪਾਂ ਨੂੰ ਪਾਲਦੇ ਨੂੰ ਵੀ ਹੋ ਗਏ।
ਹੂੰ ਠੀਕ ਆ, ਫੀਡ ਵੀ ਫਿਰ ਐਂ ਤਾਂ ਖਾਂਦਾ ਹੀ ਆ ਬੱਚਾ।
ਹਾਂਜੀ,
ਤੇ ਹੁਣ ਸੁਖਪਾਲ ਕਹਿੰਦਾ ਹੁਣ ਲਾ ਲਓ ਨਾਲੇ ਤਾਂ ਫੀਡ ਵੱਧ ਖਾਣ ਲੱਗ ਗਏ, ਠੀਕ ਆ। ਇਹ ਚੋਂ ਕਿੰਨੀ ਕੁ ਰੱਖੀਆਂ ਸੁਖਪਾਲ, ਕਿੰਨੀਆਂ ਕੁ ਵੇਚ ਦਾਂਗੇ?
ਚੱਲੀ ਜਾਂਦਾ ਜੀ ਬਸ, ਇਹ ਚੋਂ ਵੇਚਦਾ, ਕੋਈ ਹੋਰ ਕਿਸੇ ਪਾਸੋਂ ਲੈ ਲਾਂਗੇ।
ਹਾਂ ਆ ਵੀ ਦੋਸਤੋ ਗੱਲ ਹੁੰਦੀ ਹੈ ਨਾ ਵੀ ਇਹ ਜਿੰਨੇ ਕੁ ਇਹਦੇ ਆਂਡੇ ਸੇਲ ਹੁੰਦੇ ਆ ਉਨੀ ਕੁ ਰੱਖ ਲਓ, ਜੇ ਆਂਡਿਆਂ ਦੀ ਡਿਮਾਂਡ ਵੱਧ ਗਈ ਤਾਂ ਦੁਬਾਰੇ ਲੈ ਵੀ ਲਊਗਾ। ਕੇਰਾਂ ਐਂ ਵੀ ਹੁਣ ਫੀਡ ਦਾ ਖਰਚਾ ਵੱਧ ਪਈ ਜਾਂਦਾ ਤੇ ਕਿਸੇ ਭਰਾ ਨੂੰ ਲੋੜ ਆ ਦੇਸੀ ਮੁਰਗੀ ਉਹ ਲਿਜਾ ਵੀ ਸਕਦਾ। ਸੁਖਪਾਲ ਜਾਂਦੇ ਜਾਂਦੇ ਅੱਜ ਆਪਾਂ ਗੱਲ ਕਰਾਂਗੇ ਤੇ ਜਿਵੇਂ ਸੁਖਪਾਲ ਤੂੰ ਜੋਬ ਵੀ ਕੀਤੀ ਹੈ ਨਾ, ਨੌਕਰੀ ਵੀ ਕੀਤੀ ਆ ਤੇ ਆਹ ਕੰਮ ਵੀ ਕਰਦਾ, ਤੈਨੂੰ ਕੀ ਫਰਕ ਲੱਗਿਆ ਆਹ ਕੰਮ 'ਚ? ਜਿਵੇਂ ਆਪਾਂ ਇੱਕ ਤਾਂ ਕਹਿੰਦਾ ਵੀ ਇਹਦੇ 'ਚ ਮੌਜ ਆ ਹਨਾ, ਕੋਈ ਕਿਸੇ ਦੇ ਹੈ ਖੈ ਨਹੀਂ ਹੈਗੀ ਗੀ ਹਨਾ, ਪੈਸਾ ਤਾਂ ਚੱਲ।
ਹਾਂ ਜੀ, ਉਹ ਇਹਦੇ ਵਿੱਚ ਉਹ ਕਿਸੇ ਥੱਲੇ ਲੱਗ ਕੇ ਰਹਿਣਾ ਬਹੁਤ ਔਖਾ ਹੈਗਾ।
ਹੂੰ
ਬਾਰਾਂ ਹਜ਼ਾਰ ਰੁਪਏ 'ਚ ਕਿਸੇ ਦੇ ਥੱਲੇ ਲੱਗ ਕੇ ਕੰਮ ਕਰਨਾ।
ਤੇ ਜਾਣਾ ਆਉਣਾ ਸੁਖਪਾਲ ਰਿਸਕ ਹੈ ਨਾ।
ਜਾਣਾ ਆਉਣਾ ਰੋਜ਼ ਦਾ ਤੀਹ ਪੈਂਤੀ ਕਿਲੋਮੀਟਰ ਵਾਟ ਪੈਂਦਾ ਗਾ। ਤੜਕੇ ਅੱਠ ਵਜੇ ਨੂੰ ਪਹੁੰਚਣਾ ਹੁੰਦਾ ਗਾ, ਉੱਧਰੋਂ ਫੇਰ ਅੱਠ ਵਜੇ ਨੂੰ ਘਰੇ ਆਉਣਾ ਹੁੰਦਾ ਗਾ, ਸੱਤ ਵਜੇ ਨਿਕਲ ਕੇ।
ਹੂੰ ਹੂੰ ਮੰਨ ਲਓ ਰਾਤ ਪੈਂਦੀ ਤੇ ਪਤਾ ਲੱਗਦਾ ਜੌਬ ਤੇ ਬੰਦੇ ਨੂੰ।
ਹਾਂਜੀ।
ਤੇ ਇਹ ਕੰਮ 'ਚ ਸ- ਸੁਖਪਾਲ ਨੇ ਮੈਨੂੰ ਲੱਗਦਾ ਇੱਕ ਨੌਕਰ ਵੀ ਰੱਖਿਆ ਨਾ ਸੁਖਪਾਲ।
ਹਾਂ, ਆਪਣੇ ਕੋਲ ਇੱਕ ਨੌਕਰ ਵੀ ਰੱਖਿਆ ਹੈਗਾ, ਬਾਕੀ ਬੁੜੀਆਂ ਹੋਰ ਲੇਬਰ ਵੀ ਆਉਂਦੀ ਹੈਗੀ।
ਹਾਂ ਉਹ ਤਾਂ ਮੰਨ ਲਓ ਜਿਹੜੀ ਰੂਟੀਨ 'ਚ ਲੇਬਰ ਲੋੜ ਹੁੰਦੀ ਹੈ, ਜਿਵੇਂ ਸਬਜ਼ੀ ਲਾਉਣੀ ਹੈ ਜਾਂ ਤੋੜਨੀ ਹੈ ਦੋਸਤੋ, ਉਹਦੇ ਵਿੱਚ ਸੁਖਪਾਲ ਪੰਜ ਸੱਤ ਬੁੜੀਆਂ ਨੂੰ ਹੋਰ ਵੀ ਰੁਜ਼ਗਾਰ ਦਿੰਦਾ ਤੇ ਇੱਕ ਬੰਦਾ ਸੁਖਪਾਲ ਨੇ ਦਸ ਬਾਰਾਂ ਹਜ਼ਾਰ ਰੁਪਏ ਤੇ ਪੱਕਾ ਵੀ ਰੱਖਿਆ ਵਾ, ਜਿਹੜਾ ਮੰਨ ਲਓ ਸਾਰੇ ਫਾਰਮ ਦੀਆਂ ਮੁਰਗੀਆਂ ਵਗੈਰਾ ਦੀਆਂ ਨਾ ਸੁਖਪਾਲ
ਹਾਂ, ਸਾਰੀ ਖੇਤੀ ਕਰਾਉਂਦਾ ਨਾਲ।
ਸਾਰੀ ਖੇਤੀ ਨਾਲ ਕਰਾਉਂਦਾ। ਦੋ ਜਣੇ ਸੁਖਪਾਲ ਆਪ ਦੋਨੇ ਖੇਤ ਰਹਿੰਦੇ ਨਾ, ਦੋ ਦੋ ਭਰਾ ਆਪਣੇ, ਇੱਕ ਨੌਕਰ ਹੋ ਗਿਆ, ਤਿੰਨ ਜਣਿਆਂ ਦਾ ਦੋਸਤੋ ਕੰਮ ਆ।
ਹਾਂ, ਦੋ ਅਸੀਂ ਆਪ ਹੈ। ਹਾਂ, ਦੋ ਹੀ ਖੇਤ ਰਹਿੰਦੇ ਹੈਗੇ।
ਪਰ ਆਮਦਨ ਸੁਖਪਾਲ ਦੇ ਆਪਾਂ ਆਮਦਨ ਪੈਸਿਆਂ ਦੇ ਵਿੱਚ ਅਸੀਂ ਤਾਂ ਨਹੀਂ ਦੱਸਦੇ, ਅਗਲਾ ਕਹਿੰਦਾ ਗੱਪ ਮਾਰੀ ਜਾਂਦੇ, ਫਲਾਨਾ ਕਰੀ ਜਾਂਦੇ ਹਨਾ। ਤੁਸੀਂ ਕੋਈ ਕੰਮ ਕਰਕੇ ਦੇਖੋਗੇ ਤਾਂ ਉਹਦੇ ਵਿੱਚ ਤੁਹਾਨੂੰ ਫੇਰ ਹੀ ਪਤਾ ਲੱਗਦਾ ਵੀ ਇਹ 'ਚ ਕਿੰਨੀ ਕੁ ਆਮਦਨ ਹੈਗੀ ਹੈ ਹਨਾ। ਆਮਦਨ ਹੁੰਦੀ ਆ ਹਰ ਇੱਕ ਕੰਮ 'ਚ, ਘਾਟੇ ਵਾਲਾ ਕੋਈ ਕੰਮ ਨਹੀਂ ਹੁੰਦਾ। ਲੋਕ ਇਹ ਚੀਜ਼ਾਂ ਠੇਕੇ ਤੇ ਲੈ ਕੇ ਸੁਖਪਾਲ ਹਨਾ, ਵਾਹਨ ਠੇਕੇ ਤੇ ਲੈ ਕੇ ਜਾਂ ਉਹ ਲੈ ਕੇ ਵੀ ਲੋਕ ਆਮਦਨ ਕੱਢੀ ਜਾਂਦੇ।
ਹਾਂ, ਠੇਕੇ ਲੈ ਲੈ ਕਰਦੇ ਬਹੁਤ।
ਤੇ ਜਦੋਂ ਆਪਣੇ ਕੋਲ ਪੰਜ ਚਾਰ ਕਿੱਲੇ ਆਮ ਆਪਦੇ ਹੈਗੇ ਆ, ਠੀਕ ਆ, ਇੱਕ ਕਿੱਲੇ ਵਾਲਾ ਜ਼ਿਮੀਂਦਾਰ ਵੀ ਸੁਖਪਾਲ ਆਪਦਾ ਘਰ ਦਾ ਰੁਜ਼ਗਾਰ ਆ ਸਬਜ਼ੀਆਂ ਦੀ ਖੇਤੀ ਤੋਂ ਕਰ ਸਕਦਾ, ਜਿਹਨੇ ਮਿਹਨਤ ਕਰਨੀ ਹੈ।
ਹਾਂ ਜੀ। ਹਾਂ, ਕਰ ਸਕਦਾ ਜਿਹਨੇ ਆਪ ਬਹਿ ਕੇ ਵੇਚਣਾ ਹੈਗਾ।
ਜਿਵੇਂ ਜੇ ਕੋਈ ਬੰਦਾ ਕਹਿੰਦਾ ਵੀ ਯਾਰ ਇੱਕ ਦੋ ਪਸ਼ੂ ਰੱਖ ਲੈਣਾ ਸੁਖਪਾਲ, ਤੇ ਉਹ ਵੀ ਕਰ ਸਕਦਾ। ਸੁਖਪਾਲ ਦਾ ਫਾਰਮ ਵੀ ਦਿਖਾ ਦਿੰਦੇ ਤੁਹਾਨੂੰ ਤੇ ਨਾਲੇ ਤੁਹਾਨੂੰ ਮੁਰਗੀਆਂ ਦਾ ਹੋ ਜੇ ਸਿਸਟਮ। ਤੇ ਇਹ ਆ ਗਏ ਫੀਡਰ ਸੁਖਪਾਲ ਹਨਾ, ਫੀਡਰ ਆ ਗਏ।
ਹਾਂ, ਇਹ ਫੀਡਰ ਹੈ।
ਤੇ ਘੱਟ ਜਗ੍ਹਾ ਨੂੰ ਕਿਵੇਂ ਮੈਨੇਜ ਕੀਤਾ ਵਾ ਸੁਖਪਾਲ ਨੇ ਹਨਾ। ਵੀਡੀਓ ਲੰਮੀ ਦੋਸਤੋ ਜ਼ਰੂਰ ਹੋ ਜੂ, ਪਰ ਮੰਨ ਲਓ ਇੱਕ ਸਿੱਖਿਆ ਦਾ ਇੱਕ ਵੀਡੀਓ ਆ ਗਈ। ਘੱਟ ਜਗ੍ਹਾ ਨੂੰ ਮੈਨੇਜ ਇਦਾਂ ਕੀਤਾ ਵਾ, ਮੰਨ ਲਓ ਜੇ ਤਾਂ ਇਹ ਥੱਲੇ ਥੱਲੇ ਰਹਿੰਦੇ ਨਾਲੇ ਤਾਂ ਥੋੜੀ ਬਿਮਾਰੀ ਵੱਧ ਜਾਂਦੀ ਹੈ ਨਾ ਸੁਖਪਾਲ।
ਹਾਂ, ਬਿਮਾਰੀ ਵੱਧਦੀ ਹੈਗੀ।
ਤੇ ਇਹ ਆਈਡੀਆ ਸੁਖਪਾਲ ਕਿੱਥੋਂ ਆਇਆ ਸੀਗਾ, ਪੌੜੀ ਬਣਾਈ ਹੈ ਜਿਹੜੀ ਆਪਾਂ
ਇਹ ਵੀਡੀਓ ਤੇ ਦੇਖਿਆ ਸੀ ਆਪਣੇ ਦੂਜੇ ਵੱਡੇ ਭਰਾ ਨੇ, ਉਸੇ ਨੇ ਬਣਵਾਏ ਸਾਰੇ।
ਵੀਡੀਓ 'ਚ ਦੇਖਿਆ ਸੀ ਦੋਸਤੋ। ਵੀਡੀਓ ਆਪਾਂ ਕਹਿੰਦੇ ਨਾ ਵੀਡੀਓ ਐਂ ਕੰਮ ਕਰਦੇ, ਸੁਖਪਾਲ ਕਹਿੰਦਾ ਵੀਡੀਓ 'ਚ ਦੇਖਿਆ ਸੀ। ਨਾਲੇ ਤਾਂ ਥੋੜਾ ਜਿਹਾ ਉੱਤੇ ਰਹਿ ਕੇ ਪਸੰਦ ਕਰਦੇ ਆ ਨਾ ਸੁਖਪਾਲ, ਸਾਰੇ ਉੱਪਰ ਰਹਿੰਦੇ ਆ, ਨਾਲੇ ਥੱਲਿਓਂ ਨਾਲ ਕੋਈ ਹੋਰ ਖਤਰਾ ਘੱਟ ਜਾਂਦਾ ਤੇ ਨਾਲੇ ਇਹਨਾਂ ਨੂੰ ਹਵਾ ਪੈਂਦੀ ਰਹਿੰਦੀ ਆ, ਆਪਦੇ ਸਰੀਰ ਨੂੰ ਬਿੱਠ ਵਗੈਰਾ ਥੱਲਿਓਂ ਸਾਫ਼ ਕਰਨੀ ਵੀ ਸੌਖੀ ਆ।
ਹਾਂ, ਉੱਪਰ ਰਾਤ ਨੂੰ ਸਾਰੇ ਉੱਪਰ ਹੀ ਰਹਿੰਦੇ ਨੇ
ਆਹ ਸਿਸਟਮ ਲਾਇਆ ਵਾ। ਤੇ ਆਹ ਸੀ ਇਹਦੀ ਕਿ ਛੱਤ ਕਾਹਦੀ ਸੁਖਪਾਲ?
ਇਹ ਆਪਣੀ ਸਰਕਲ ਹੀ ਪਾਈ ਹੋਈ ਹੈ ਉੱਪਰ।
ਸੜਕ ਦੀ ਪਾਈ ਵੀ, ਉਹ ਬੱਬਲ ਸ਼ੀਟ ਤੇ ਪੋਲੀਥੀਨ ਪਾਤਾ ਹਨਾ।
ਹਾਂਜੀ, ਬੱਬਲ ਸੀਟਾਂ ਲਾਇਆ।
ਠੀਕ ਆ। ਤੇ ਗਰਮੀਆਂ ਦੇ ਵਿੱਚ ਦੋਸਤੋ ਉਦਾਂ ਹਿਸਾਬ ਨਾਲ ਐਡਜਸਟਮੈਂਟ ਹੋ ਜਾਂਦੀ ਹੈ ਵੀ ਆਹ ਖੁੱਲ ਖੱਲ ਜਾਂਦਾ ਹੈਗਾ। ਤੇ ਇਹ ਸੁਖਪਾਲ ਇੱਧਰ ਅੱਡ ਕਿਵੇਂ ਕੀਤਾ ਵਾ?
ਇਹ ਜਿਹੜੇ ਛੋਟੇ ਜ਼ਿਆਦੇ ਵਿੱਚੋਂ ਛੋਟੇ ਅੱਡ ਹਿੱਸਾ ਕੱਢੇ ਹੋਏ ਹੈਗੇ।
ਅੱਛਾ, ਜਾਂ ਕੋਈ ਬਿਮਾਰੀ ਠਮਾਰੀ ਵਾਲਾ ਜਾਂ ਛੋਟਾ ਹਨਾ ਵੀ ਵੱਡੇ ਉਹਨੂੰ ਮਾਰਦੇ ਆ, ਉਹਨੂੰ ਅੱਡ ਕਰ ਦਿੰਦਾ।
ਹਾਂਜੀ,
ਤੇ ਇੱਕ ਸੁਖਪਾਲ ਇਹਦੇ ਬਾਰੇ ਵੀ ਦੱਸ, ਆਟੋਮੈਟਿਕ ਸਿਸਟਮ ਵਾਲਾ ਇਹ ਕਿਵੇਂ ਆ?
ਇਹ ਟੈਂਕੀ ਤੋਂ ਤਾਂ ਉੱਪਰ ਹੀ ਪਾਣੀ ਆਉਂਦਾ ਜੀ, ਆਪੇ ਜਦੋਂ ਆਹ ਭਰ ਜਾਂਦਾ ਗਾ ਬੰਦ ਹੋ ਜਾਂਦਾ ਗਾ, ਜੇ ਇੱਥੋਂ ਬੰਦ ਕਰਨਾ ਹੋਵੇ ਇਹਨਾਂ ਤੋਂ ਬੰਦ ਵੀ ਹੋ ਜਾਂਦਾ ਇਹ।
ਠੀਕ ਆ, ਠੀਕ ਆ। ਨਹੀਂ, ਆਟੋਮੈਟਿਕ ਲੱਗਿਆ ਵਾ।
ਹਾਂ, ਆਟੋਮੈਟਿਕ ਹੀ ਹੈ।
ਉੱਪਰ ਪਾਣੀ ਵਾਲੀ ਟੈਂਕੀ ਆ ਦੋਸਤੋ। ਜਿਵੇਂ ਆਪਾਂ ਕਈ ਵਾਰੀ ਬੰਦਾ ਨਹੀਂ ਹੈਗਾ ਜਾਂ ਐਬਸੈਂਟ ਹੈਗਾ, ਜਿਵੇਂ ਖੇਤ ਦਾ ਕੰਮ ਵੱਧ ਗਿਆ ਨਾ ਸੁਖਪਾਲ, ਵੀ ਮੰਨ ਲਓ ਫੀਡ ਪਾਤੀ ਕਰਾਂ, ਪਾਣੀ ਦੀ ਇਹਨਾਂ ਨੂੰ ਲੋੜ ਹੁੰਦੀ ਹੈ ਚੌਵੀ ਘੰਟੇ।
ਹਾਂਜੀ,
ਸੁਖਪਾਲ ਨੂੰ ਇਹ ਟੈਨਸ਼ਨ ਨਹੀਂ ਹੈਗੀ ਵੀ ਮੈਂ ਪਾਣੀ ਪਾ ਕੇ ਆਉਣਾ।
ਹਾਂ, ਪਾਣੀ ਪਾਉਣ ਦੀ ਕੋਈ ਉਹ ਨਹੀਂ।
ਇਹਦੀ ਕੀ ਕੋਸਟ ਜੀ ਪੈਂਦੀ ਸੁਖਪਾਲ ਡਰਿੰਕਰ ਦੀ ਆਟੋਮੈਟਿਕ ਦੀ?
ਇਹ ਤਿੰਨ ਚਾਰ ਸੌ ਦਾ ਪੈਂਦਾ ਸਾਰਾ, ਕੋਈ ਏਡਾ ਜ਼ਿਆਦਾ ਮਹਿੰਗਾ ਨਹੀਂ ਹੈਗਾ।
ਆ ਸਾਰਾ ਹੀ ਸਾਰਾ ਹੀ ਪੈਪ ਇੱਕ ਲੱਗ ਜਾਂਦੀ ਹੈ ਤੇ ਇੱਥੋਂ ਲੈ ਕੇ ਪੈਂਦਾ ਤਿੰਨ ਚਾਰ ਸੌ ਰੁਪਏ ਦਾ ਨਾ।
ਹਾਂਜੀ। ਹਾਂ। ਹੂੰ।
ਸੌ ਕੁ ਦਾ ਤਾਂ ਮੈਨੂੰ ਲੱਗਦਾ ਦੂਜਾ ਵੀ ਦਿੰਦੇ ਆ ਜਿਹੜੇ ਚ ਆਪਾਂ ਬਾਏ ਹੈਂਡ ਪਾਣੀ ਪਾਉਣੇ ਆ।
ਹਾਂ, ਸੌ ਕੁ ਦਾ ਦੂਜਾ ਦੇ ਦਿੰਦੇ ਆ। ਹਾਂ,
ਤੇ ਹੋਰ ਸੁਖਪਾਲ ਇਹਨਾਂ ਦੀ ਸਾਂਭ ਸੰਭਾਲ ਚ ਕੀ ਕੁਛ ਹੁੰਦਾ, ਕੈਲਸ਼ੀਅਮ ਵਗੈਰਾ ਜਾਂ ਕੀ ਕੁਛ ਪਾਉਣੇ ਇਹਨੂੰ, ਫੀਡ ਕਿਹੜੀ ਪਾਉਣੇ ਹੋ?
ਫੀਡ ਤਾਂ ਆਂਡੇ ਵਾਲੀ, ਹੁਣ ਤਾਂ ਆਂਡੇ ਵਾਲੀ ਚੱਲਦੀ ਹੈ ਜੀ।
ਆਂਡੇ ਵਾਲੀ ਪਾਉਣੇ ਸਿੰਪਲ? ਆਂਡੇ ਵਾਲੀ ਫੀਡ ਚੱਲੀ ਜਾਂਦੀ ਹੈ, ਕੈਲਸ਼ੀਅਮ ਵਗੈਰਾ ਉਹ ਪਾ ਦਿੰਦੇ ਹੋਵੋਗੇ ਨਾ।
ਹਾਂਜੀ।
ਠੀਕ ਆ। ਤੇ ਇਹ ਵੀ ਆਮਦਨ ਮ- ਸੁਖਪਾਲ, ਜੇ ਆਪਾਂ ਮਾੜਾ ਜਿਹਾ ਆਈਡੀਆ ਜਿਹਾ ਲਾ ਕੇ ਦੱਸ ਦਈਏ ਵੀ ਕੋਈ ਬੰਦਾ ਦੋ ਸੌ ਮੁਰਗੀ ਰੱਖਦਾ, ਠੀਕ ਆ, ਉਹਨੇ ਆਂਡੇ ਵਾਸਤੇ ਕਰਨੀ ਆ ਤਾਂ ਮੰਨ ਲਓ ਕੀ ਆਮਦਨ ਜੀ ਦੇ ਸਕਦੇ ਹੋ? ਦੋ ਸੌ ਮੁਰਗੀ ਡੇਢ ਸੌ ਆਂਡਾ ਤਾਂ ਦੇਊਗੀ।
ਹਾਂ, ਡੇਢ ਸੌ ਵੀ, ਇੱਕ ਸੌ ਵੀਹ ਵੀ ਦੇਈਗੀ ਤਾਂ ਵੀ ਆਮਦਨ ਤਾਂ ਕੱਢਦੀ ਹੈ ਡੇਲੀ ਦੀ ਹਜ਼ਾਰ।
ਹਾਂ, ਇੱਕ ਸੌ ਵੀਹ ਦੇਗੀ, ਚਾਰ ਤੇ ਬਾਰਾਂ, ਚਾਰ ਟਰੇਆਂ ਹੋ ਗਈਆਂ ਨਾ।
ਹਾਂ, ਹਾਂਜੀ।
ਤੇ ਮੰਨ ਲਓ ਪੰਦਰਾਂ ਸੋਲਾਂ ਸੌ ਦੀ ਆਮਦਨ ਹੋ ਸਕਦੀ ਆ ਵਿੱਚ।
ਹਾਂ, ਰੋਜ਼ ਦੀ ਪੰਦਰਾਂ ਸੌ।
ਹਾਂ, ਉਹਦੇ ਵਿੱਚ ਫੀਡ ਕੱਢ ਲਓ ਰੋਜ਼ ਵੀ ਕਿੰਨੀ ਐ- ਕੋਈ ਐਵਰੇਜ ਸੁਖਪਾਲ ਕੱਢੀ ਹੈ ਕਦੇ? ਪਰ ਤੇਰੇ ਤਾਂ ਘੱਟ ਖਾਂਦੀ ਆ ਨਾ ਫੀਡ।
ਹਾਂ, ਮੇਰੇ ਬਸ ਡੇਲੀ ਦੀ ਬੋਰੀ ਇੱਕ ਬੋਰੀ ਲੱਗਦੀ ਇਹਨਾਂ ਨੂੰ ਸਾਰੀ।
ਪੰਜ ਸੌ ਪੀਸ ਨੂੰ, ਪੰਜ ਸੌ ਪੀਸ ਨੂੰ ਦੋਸਤੋ ਬੋਰੀ ਲੱਗਦੀ ਆ, ਉਹ ਵੀ ਹੁਣ ਲੱਗਦੀ ਹੈ ਜਦੋਂ ਇਹ ਵੱਡੀਆਂ ਹੋ ਗਈਆਂ, ਪਹਿਲਾਂ ਤਾਂ ਘੱਟ ਲੱਗਦੀ ਹੋਣੀ ਨਾ ਸੁਖਪਾਲ।
ਹਾਂ। ਹਾਂ, ਪਹਿਲਾਂ ਘੱਟ ਲੱਗਦੀ ਸੀ, ਪਹਿਲਾਂ ਪੀਸ ਵੀ ਆਪਣੇ ਕੋਲ ਹਜ਼ਾਰ ਸੀਗਾ ਸਾਰਾ, ਬਾਕੀ ਸੇਲ ਕਰਤਾ ਸੀਗਾ ਬਾਗ ਦਾ ਕਰਕੇ, ਬਾਗ 'ਚ ਫਿਰਦੀਆਂ ਰਹਿੰਦੀਆਂ ਨੇ ਸਾਰਾ ਦਿਨ।
ਹਾਂ, ਜੇ ਹਜ਼ਾਰ ਪੀਸ ਸੀਗਾ। ਹਾਂ, ਬਾਕੀ ਸੁਖਪਾਲ ਦੇ ਇਹਨਾਂ ਦੀ ਕੰਜਪਸ਼ਨ ਤਾਂ ਘਟੀ ਵੀ ਆ ਵੀ ਜਿਹੜਾ ਨੇ ਬਾਗ ਚੋਂ ਲਾ ਲਓ ਇਹ ਖਾ ਪੀ ਲੈਂਦੀਆਂ ਨੇ, ਆਹ ਤਾਰ ਵੀ ਟੱਪ ਜਾਂਦੀਆਂ ਨੇ ਇੱਧਰ। ਤੇ ਬਾਕੀ ਜਿਹੜੀ ਇਹਨਾਂ ਦੀ ਵੇਸਟੇਜ ਹੁੰਦੀ ਹੈ ਨਾ ਸੁਖਪਾਲ, ਉਹ ਵੀ ਕੰਮ ਆਈ ਜਾਂਦੀ ਆ।
ਹਾਂਜੀ।
ਤੇ ਵੀਡੀਓ ਹੋ ਜੋ ਲੰਮੀ ਸੁਖਪਾਲ, ਲਾਸਟ ਜੇ ਤੇ ਆਪਾਂ ਗੱਲ ਕਰੀਏ, ਜਿਵੇਂ ਕਹਿੰਦੇ ਵੀ ਬੰਦੇ ਲੋਕ ਬਾਹਰ ਵੱਲ ਜਾਈ ਜਾਂਦੇ, ਚਲੋ ਉਹ ਅਗਲੇ ਦੀ ਮਿੱਥ ਆ ਨਾ ਕਿਸੇ ਬੰਦੇ ਦਾ ਵੀ ਸ਼ੌਂਕ ਹੁੰਦਾਗਾ।
ਹਾਂ, ਅੱਡੋ ਅੱਡ ਆਪੋ ਆਪਦਾ ਹੁੰਦਾ ਗਾ ਸ਼ੌਂਕ।
ਤੇ ਜਿਹੜੇ ਬੰਦੇ ਕਹਿੰਦੇ ਵੀ ਖੇਤੀ 'ਚੋਂ ਕੁਝ ਬਚਦਾ ਨਹੀਂ, ਜਾਂ ਮੰਨ ਲਓ ਵੀ ਪੰਜਾਬ 'ਚ ਕੁਝ ਹੈ ਹੀ ਨਹੀਂ, ਜਿਵੇਂ ਹੁਣ ਨਸ਼ਾ ਵੀ ਬਹੁਤ ਵਧਿਆ ਪਿਆ ਤੇ ਨੌਜਵਾਨ ਇਹੋ ਜਿਹੇ ਹੈਗੇ ਆ ਜਿਹੜੇ ਕੰਮ ਕਰਕੇ ਮੰਨ ਲਓ ਇੱਕ ਤਰ੍ਹਾਂ ਦਾ ਫਾਰਮ ਬਣਾ ਕੇ ਸੇਧ ਵੀ ਦੇਈ ਜਾਂਦੇ ਆ, ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਸੁਖਪਾਲ ਵੀ ਜੇ ਮੰਨ ਲਓ ਪੰਜਾਬ 'ਚ ਰਹਿ ਕੇ ਕਿੰਨੇ ਕੰਮ ਨੇ ਹਨਾ, ਜਿਵੇਂ ਤੂੰ ਵੀ ਤੁਰਿਆ ਫਿਰਦਾ ਰਹਿਣਾ ਮੇਰੇ ਵਾਂਗੂ,
ਹਾਂਜੀ। ਹਾਂ, ਆਪਾਂ ਕਹਿੰਦੇ ਜੀ ਆਪਦਾ ਕੋਈ ਧੰਦਾ ਕਰੋ, ਕੋਈ ਕੁਛ ਵੀ ਕਰੋ, ਕੋਈ ਕੰਮ ਤੇ।
ਕੋਈ ਕੰਮ ਕਰ ਲਓ, ਡੇਅਰੀ ਫਾਰਮ ਕਰ ਲਓ ਜਾਂ ਪੋਲਟਰੀ ਫਾਰਮ ਕਰ ਲਓ।
ਹਾਂ, ਇੱਥੇ ਕੋਈ ਕਿਸੇ ਚੀਜ਼ ਦਾ ਘਾਟਾ ਨਹੀਂ ਹੈਗਾ ਕਰਨ ਜੇ ਕਰਨਾ ਹੀ ਹੈਗਾ।
ਹੂੰ, ਜਿਵੇਂ ਠੇਕੇ ਤੇ ਬਾਹਣੋ ਉਹ ਵੀ ਕੁਛ ਨਾ ਕੁਛ ਤਾਂ ਬਚਾਉਂਦੇ ਹੀ ਆ ਨਾ, ਵੀ ਕੰਮ ਕਰੋ ਜਾਂ ਦਿਨ ਰਾਤ ਮਿਹਨਤ ਕਰੋ ਹਨਾ, ਤੇ ਆਉਣ ਵਾਲੀਆਂ ਪੀੜ੍ਹੀਆਂ ਵੀ ਸੋਚਣ।
ਹਾਂ। ਹਾਂ, ਉਹ ਵੀ ਬਚਾਉਂਦੇ ਜੀ।
ਤੇ ਸੁਖਪਾਲ ਨੂੰ ਇੱਕ ਤਰ੍ਹਾਂ ਐਗਜ਼ਾਮਪਲ ਵੀ ਸੈੱਟ ਕਰੋ, ਜਿਵੇਂ ਹੁਣ ਪਿੰਡ ਚਾਲਾ ਕਹਿੰਦਾ ਪੰਜ ਸੱਤ ਕਿੱਲਿਆਂ ਤੇ ਜਾਂ ਤਿੰਨ ਕਿੱਲਿਆਂ ਦੀ ਮਾਲਕ ਇਹਨਾਂ ਕੋਲੇ ਕੀ ਆ, ਤਾਂ ਸੁਖਪਾਲ ਕਹਿੰਦਾ ਵੀ ਸਾਰਾ ਕੁਝ ਹੈਗਾ ਆਪਣੇ ਕੋਲੇ ਹਨਾ, ਵਧੀਆ ਸਾਰਾ ਵੀਹ ਕਿੱਲਿਆਂ ਵਾਂਗੂ ਫਾਰਮ ਮੈਨੇਜ ਕੀਤਾ ਵਾ, ਵਧੀਆ ਸੰਤੁਸ਼ਟੀ ਆ ਖੇਤ ਤੇ ਬਹੁਤ ਵਧੀਆ ਲੱਗਿਆ ਦੋਸਤੋ ਸੁਖਪਾਲ ਦੇ ਫਾਰਮ ਤੇ ਆ ਕੇ। ਬਾਕੀ ਜੇ ਤੁਸੀਂ ਵੀ ਫਾਰਮ ਦੇਖਣਾ ਜਾਂ ਮੰਨ ਲਓ ਕੋਈ ਫਲ ਫਰੂਟ ਚਾਹੀਦਾ, ਚਲੋ ਹੁਣ ਤਾਂ ਠੇਕੇ ਤੇ ਆ, ਜਾਂ ਕਿਸੇ ਨੂੰ ਆਂਡਾ ਚਾਹੀਦਾ ਦੇਸੀ, ਜਾਂ ਕਿਸੇ ਨੇ ਮੁਰਗੀ ਲੈਣੀ ਆ, ਸੁਖਪਾਲ ਦੀ ਲੋਕੇਸ਼ਨ ਆਪਾਂ ਦੱਸਦੇ ਹਾਂ। ਸੁਖਪਾਲ ਲੋਕੇਸ਼ਨ ਦੱਸੀ।
ਪਿੰਡ ਬੁਰਜ ਹਰੀ ਜੀ ਆਪਣਾ।
ਹੂੰ, ਰੱਲੇ ਵਾਲੀ ਸੜਕ ਤੇ ਫਾਰਮ ਆ, ਥੋੜਾ ਹੈਗਾ ਤਾਂ ਪਿੱਛੇ ਹਟਵਾਂ, ਤੇ ਸੁਖਪਾਲ ਲੋਕੇਸ਼ਨ ਭੇਜ ਦੂਗਾ।
ਰੱਲੇ ਸੜਕ ਦੇ ਉੱਤੇ ਫ- ਫਾਰਮ ਹੈਗਾ।
ਤੇ ਨੰਬਰ ਬੋਲ ਦੇ ਸੁਖਪਾਲ ਆਪਦਾ।
ਸਤਾਨਵੇਂ ਹਜ਼ਾਰ ਜੀ।
ਸਤਾਨਵੇਂ ਹਜ਼ਾਰ।
ਛਿਆਹਠ ਅੱਠ ਸੌ ਤੀਹ।
ਛਿਆਹਠ ਅੱਠ ਸੌ ਤੀਹ। ਦੋਸਤੋ, ਕਿਸੇ ਨੇ ਦੇਸੀ ਮੁਰਗੀ ਜਾਂ ਦੇਸੀ ਆਂਡਾ ਲੈਣਾ ਤਾਂ ਇਸ ਨੰਬਰ ਤੇ ਕੰਟੈਕਟ ਕਰ ਲਓ। ਜੇ ਫਾਰਮ ਦੇਖਣਾ ਸੁਖਪਾਲ ਦਾ ਤਾਂ ਤਾਂ ਸੁਖਪਾਲ ਚੌਵੀ ਘੰਟੇ ਮੰਨ ਲਓ ਫਾਰਮ ਤੇ ਹੁੰਦਾ, ਫਾਰਮ ਵੀ ਤੁਸੀਂ ਦੇਖ ਸਕਦੇ ਹੋ, ਜਾਂ ਕਿਸ ਤਰ੍ਹਾਂ ਦੀ ਜੋ ਸਬਜ਼ੀ ਲਾਉਂਦਾ ਉਹਦੀ ਕੋਈ ਜਾਣਕਾਰੀ ਲੈਣੀ ਹੈ ਤੇ ਸੁਖਪਾਲ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਦੋਸਤੋ, ਇਦਾਂ ਦੇ ਨੌਜਵਾਨ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਨੌਜਵਾਨਾਂ ਨੂੰ ਵੀ ਸੇਧ ਮਿਲ ਸਕੇ, ਤੇ ਜੇ ਕੋਈ ਬੰਦਾ ਮੁਰਗੀ ਲੈਣਾ ਚਾਹੁੰਦਾ ਜਾਂ ਅੰਡਾ ਲੈਣਾ ਚਾਹੁੰਦਾ, ਇਹਦੀ ਕੋਈ ਨਾ ਕੋਈ ਸੇਲ ਹੋ ਜੂਗੀ, ਹੈ ਨਾ। ਚੀਜ਼ ਵੈਸੇ ਤਾਂ ਸੇਲ ਹੋ ਹੀ ਜਾਂਦੀ ਹੈ, ਤਾਂ ਬੰਦੇ ਨੂੰ ਮੰਨ ਲਓ ਜੇ ਤੁਹਾਨੂੰ ਚੰਗਾ ਲੱਗਿਆ ਫਾਰਮ ਤਾਂ ਵੀਡੀਓ ਜ਼ਰੂਰ ਸ਼ੇਅਰ ਕਰੋ, ਤਾਂ ਇਹ ਚੀਜ਼ 'ਚ ਵੀ ਬੰਦੇ ਨੂੰ ਮੰਨ ਲਓ ਖਰੀਦਣੀ ਤਾਂ ਆਪਾਂ ਹੈਗੀ ਆ, ਤੇ ਇਹੋ ਜਿਹੇ ਆਪਣੇ ਜੱਟ ਜ਼ਿਮੀਂਦਾਰ ਭਾਈਆਂ ਤੋਂ ਚੀਜ਼ ਖਰੀਦੀ ਜਾਵੇ, ਨਾਲੇ ਦੋ ਰੁਪਏ ਦਾ ਉਹਨਾਂ ਦਾ ਫਾਇਦਾ ਹੋ ਜਾਂਦਾ, ਨਾਲੇ ਆਪਣਾ ਹੋ ਜਾਂਦਾ। ਬਾਕੀ ਮੁਰਗੀ ਤੁਸੀਂ ਦੇਖ ਲਈ, ਇੱਕ ਵਾਰੀ ਕੈਮਰਾ ਮਾਰ ਦਿਓ ਵੀ ਸਾਰੀ ਮੁਰਗੀ ਦੇਸੀ ਆ, ਆਪਦੇ ਆਂਡੇ ਵਾਸਤੇ ਤਿਆਰ ਕਰੀ ਹੋਈ ਸੁਖਪਾਲ ਨੇ। ਇਹ ਨਹੀਂ ਹੈਗਾ ਵੀ ਦੂਜੀ ਫੀਡ ਪਾ ਕੇ ਬਰੈਲਰ ਵਾਲੀ ਵੀ weight gain ਕਰਤਾ, ਕਿਉਂਕਿ ਇਹਦਾ ਮਤਲਬ ਵੇਚਣ ਦਾ ਮਤਲਬ ਇਹਦਾ ਬਾਅਦ ਚ ਆਉਂਦਾ ਹੁੰਦਾ, ਜਦੋਂ ਇਹਨੂੰ ਐਂ ਲੱਗਦਾ ਮੇਰੇ ਕੋਲ ਆਂਡੇ ਬਹੁਤ ਹੋ ਗਏ ਤਾਂ ਵੇਚਦਾ। ਨਹੀਂ, ਇਹ ਨਹੀਂ ਹੈਗਾ ਵੀ ਇਕੱਲਾ weight gain ਕਰਕੇ ਨਾ ਸੁਖਪਾਲ ਵੀ ਮੁਰਗੀ ਵੇਚਣੀ ਹੈ।
ਹਾਂ, ਇਕੱਲਾ ਵੇਚਣ ਦਾ ਵੀ ਨਹੀਂ ਆਪਾਂ ਨੂੰ।
ਕਿਉਂ ਉਹ ਬੰਦੇ ਹੁੰਦੇ ਜਿਹੜੇ ਮੰਨ ਲਓ ਇਕੱਲਾ ਵਪਾਰ ਦਾ ਕੰਮ ਹੁੰਦਾ, ਉਹਨਾਂ ਨੇ ਤਾਂ weight ਵਧਾ ਕੇ ਮੁਰਗੀ ਦਾ ਸ਼ੋਅ ਕਰਨੀ ਹੁੰਦੀ, ਮੁਰਗੀ ਐਡੀ ਆ, ਆਂਡਾ ਦੋ ਚਾਰ ਮਹੀਨੇ ਉਹ ਲੇਟ ਹੋ ਜਾਂਦੀ ਆ। ਪਰ ਇਹ ਮੁਰਗੀ ਤੀਹ ਪਰਸੈਂਟ ਆਂਡੇ ਤੇ ਆਈ ਵੀ ਆ, ਦਸ ਪੰਦਰਾਂ ਦਿਨਾਂ ਤੱਕ ਸਾਰੀ ਮੁਰਗੀ ਆਂਡੇ ਤੇ ਆ ਜੂ ਦੋਸਤੋ। ਤੇ weight ਤੁਸੀਂ ਦੇਖ ਸਕਦੇ ਹੋ ਮੁਰਗੀ ਦਾ ਬਹੁਤ ਆ। ਤੇ ਧੰਨਵਾਦ ਸਾਰਿਆਂ ਦਾ। ਠੀਕ ਹੈ ਸੁਖਪਾਲ, ਬਹੁਤ ਬਹੁਤ ਧੰਨਵਾਦ।
ਠੀਕ ਹੈ।